ਹੋਰ ਇੰਟਰਨੈਸ਼ਨਲ ਲੈਵਲ ਤੇ ਵੀ ਇਸ ਨੂੰ ਵਧੀਆ ਬਣਾਉਣਾ ਚਾਹੁੰਦੇ ਹਾਂ। ਹੋਰ ਕਈ ਪਲਾਨਸ ਹੈਗੇ ਆ ਇਨ ਫਿਊਚਰ। ਅਸੀਂ ਚਾਹੁੰਦੇ ਹਾਂ ਵੀ ਇਹ ਛੇ ਸੱਤ ਦਿਨ ਚੱਲੇ ਮੇਲਾ। ਹਜੇ ਤਾਂ ਆਪਾਂ ਸਿਰਫ ਤਿੰਨ ਦਿਨ ਵਾਸਤੇ ਪਹੁੰਚੇ ਹਾਂ ਜੀ, ਪਰ ਜੇ ਤੁਹਾਡੀ ਸਾਰਿਆਂ ਦਾ ਸਾਥ ਰਿਹਾ ਤੇ ਆਪਾਂ ਛੇ ਸੱਤ ਦਿਨ ਵੀ ਪਹੁੰਚਾਂਗੇ। ਕਿਸੇ ਇੱਕ ਸੰਸਥਾ ਦਾ ਮੇਲਾ ਨਹੀਂ ਹੈਗਾ ਜੀ, ਇਹ ਸਾਰੀ ਦੁਨੀਆ ਦਾ, ਆਪਣੀ ਅਹ, ਪੰਜਾਬ ਲਾ ਲਓ ਜੀ, ਇਹ ਆਪਣੀ ਸਾਰਿਆਂ ਦੀ ਸਾਂਝੀ ਗੇਮ ਆ। ਐਂਡ ਸਾਡਾ ਭੁਲੱਥ ਦੇ ਵਿੱਚ ਜੇ ਮੇਲਾ ਹੁੰਦਾ ਤਾਂ ਸਾਡੇ ਸਾਰੇ ਭੁਲੱਥ ਵਾਸੀਆਂ ਨੂੰ, ਇਲਾਕਾ ਨਿਵਾਸੀਆਂ ਨੂੰ ਇਹ ਉਹਨਾਂ ਦਾ ਫਰਜ਼ ਬਣਦਾ ਆ ਤੇ ਉਹਨਾਂ ਦੀ ਰਿਸਪੌਂਸਿਬਿਲਟੀ ਆ ਵੀ ਇਹਨਾਂ ਨੂੰ ਆਪਾਂ ਹੋਰ ਕਿੱਦਾਂ ਬੈਟਰ ਕਰ ਸਕਦੇ ਹਾਂ। ਤੇ ਪਲੀਜ਼ ਮੈਂ ਚਾਹੁੰਦਾ ਹਾਂ ਵੀ ਅਸੀਂ ਸਾ- ਜੇ ਕਿਸੇ ਨੂੰ ਕੋਈ ਗਿਲਾ ਸ਼ਿਕਵਾ ਆ, ਕੋਈ ਕੋਈ ਨੇ ਕੋਈ ਗੱਲਬਾਤ ਕਰਨੀ ਆ ਤੇ ਐਨੀ ਟਾਈਮ ਆਮ ਅਵੇਲੇਬਲ। ਤੁਸੀਂ ਅਮ, ਕਿਸੇ ਨੂੰ ਵੀ ਐਨੀ ਟਾਈਮ ਕਹਿ ਸਕਦੇ ਤੇ ਮੈਂ ਹਾਜ਼ਰ ਹਾਂ ਜੀ, ਕਿਉਂਕਿ ਮੈਂ ਤੁਹਾਡੇ ਸਾਰਿਆਂ ਤੋਂ ਮੋਸਟਲੀ ਛੋਟਾ ਹਾਂ ਤੇ ਮੈਨੂੰ ਕੋਈ ਇਸ ਚੀਜ਼ 'ਚ ਬੇਇੱਜ਼ਤੀ ਮਹਿਸੂਸ ਜਾਂ ਇਸ ਚੀਜ਼ ਦੀ ਕੋਈ ਨਹੀਂ ਹੈਗੀ। ਜੇ ਤੁਸੀਂ ਮੈਨੂੰ ਕਹੋਗੇ, ਯਾਰ ਵੀ ਪੁੱਤ ਇੱਥੇ ਆ ਕੇ ਜਾਂ ਵੀਰ ਭਰਾ ਇੱਥੇ ਆ ਕੇ ਸਾਨੂੰ ਮਿਲ, ਅਸੀਂ ਕੋਈ ਗੱਲਬਾਤ ਕਰਨੀ ਹੈ, any time they they can do that. ਤੇ ਸੌਰੀ ਆ, ਮੈਂ ਤੁਹਾਡੇ ਸਾਰਿਆਂ ਕੋਲ ਇਕੱਲੇ ਇਕੱਲੇ ਕੋਲ ਆ ਕੇ ਇਹ ਚੀਜ਼ ਨਹੀਂ ਕਹਿ ਸਕਦਾ ਕਿਉਂਕਿ ਜੀ ਟਾਈਮ ਬਹੁਤ ਥੋੜਾ ਹੈ। ਸੌਰੀ, ਬਹੁਤ ਸਾਰੀਆਂ ਚੀਜ਼ਾਂ ਅਸੀਂ ਕਰਦੇ ਹਾਂ ਜਾਂ ਹੋਰ ਹੋਰ ਚੀਜ਼ਾਂ ਕਰਦੇ ਪਏ ਹਾਂ ਤੇ ਇਕੱਲੇ ਇਕੱਲੇ ਕੋਲ ਆਉਣਾ ਥੋੜਾ ਜਿਹਾ ਮੁਸ਼ਕਿਲ ਆ ਜੀ। ਪਰ ਜੇ ਤੁਹਾਨੂੰ ਸਾਨੂੰ ਕੋਈ ਹੁਕਮ ਕਰੂਗਾ ਤੇ ਅਸੀਂ ਡੈਫੀਨੇਟਲੀ ਉਸ ਉਸ ਅਮ, ਉਸ ਉਸ ਜਗ੍ਹਾ ਤੇ ਜਾਂ ਉਸ ਜਗ੍ਹਾ ਤੇ ਹਾਜ਼ਰ ਹੋਵਾਂਗੇ। ਤੇ ਬਾਕੀ ਸਾਡੀ ਇੱਕ ਰਿਕੁਐਸਟ ਹੈ, ਪਲੀਜ਼ ਇਹਨਾਂ ਸਾਰੇ ਜਾਣਿਆਂ ਨੂੰ ਅਮ, ਆਪਾਂ ਸਾਰੇ ਜਾਣੇ ਇਸ ਚੀਜ਼ ਨੂੰ ਮਿਲ ਕੇ ਤੇ ਇਹਨੂੰ ਇੱਕ ਬੈਟਰ ਬਣਾਈਏ। ਇਹ ਸਾਡੇ ਅਹ, ਪਿੰਡ ਦਾ ਮੇਲਾ ਆ ਜਿਹਨੂੰ ਕਿ ਅਸੀਂ ਬਹੁਤ ਬਹੁਤ ਵਧੀਆ ਬਣਾਉਣਾ ਹੈ। ਹੋਰ ਇੰਟਰਨੈਸ਼ਨਲ ਲੈਵਲ ਤੇ ਵੀ ਇਸ ਨੂੰ ਵਧੀਆ ਬਣਾਉਣਾ ਚਾਹੁੰਦੇ ਹਾਂ। ਹੋਰ ਕਈ ਪਲਾਨਸ ਹੈਗੇ ਆ ਇਨ ਫਿਊਚਰ। ਅਸੀਂ ਚਾਹੁੰਦੇ ਹਾਂ ਵੀ ਇਹ ਛੇ ਸੱਤ ਦਿਨ ਚੱਲੇ ਮੇਲਾ। ਹਜੇ ਤਾਂ ਆਪਾਂ ਸਿਰਫ ਤਿੰਨ ਦਿਨ ਵਾਸਤੇ ਪਹੁੰਚੇ ਹਾਂ ਜੀ, ਪਰ ਜੇ ਤੁਹਾਡੀ ਸਾਰਿਆਂ ਦਾ ਸਾਥ ਰਿਹਾ ਤੇ ਆਪਾਂ ਛੇ ਸੱਤ ਦਿਨ।